ਜੀ ਬ੍ਰਦਰ, ਕੀ ਨਾਮ ਹੈ ਜੀ ਤੁਹਾਡਾ?
ਮਨੀਸ਼ ਘਈ ਭਾਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਅਸੀਂ ਭਾਜੀ ਜਲੰਧਰ ਨਿਵਾਸੀ।
ਅੱਜ ਹੁਸ਼ਿਆਰਪੁਰ ਸਿਟੀ ਥਾਣੇ ਬਾਹਰ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਤੁਹਾਡੇ ਵੱਲੋਂ, ਕੀ ਕਾਰਨ ਹੈ?
ਇਹ ਭਾਜੀ ਮੇਰੀ ਸਿਸਟਰ ਸੀਗੀ, ਉਹਨਾਂ ਦੀ ਨਾ ਮੈਰਿਜ ਹੋਈ ਸੀਗੀ ਲਾਚੋਵਾਲ ਪਿੰਡ ਅੱਜ ਤੋਂ ਸਾਲ ਪਹਿਲਾਂ। ਤੇ ਅਸੀਂ ਜਦੋਂ ਕੱਲ ਉਹਨਾਂ ਦੀ ਨਾ ਬੇਬੀ ਹੋਣ ਵਾਲਾ ਸੀਗਾ ਤੇ ਉਹਨਾਂ ਦਾ ਫੋਨ ਆਇਆ ਸਾਨੂੰ। ਮਦਰ ਨਾਲ ਮੇਰੇ ਸਵੇਰੇ ਗੱਲ ਹੋਈ, ਠੀਕ ਠਾਕ ਸੀਗੇ ਜੀ, ਠੀਕ ਆ ਜੀ। ਬਾਅਦ ਵਿੱਚ ਉਹਨਾਂ ਦਾ ਸ਼ਾਮ ਨੂੰ ਫੋਨ ਆਇਆ, ਇਹਨਾਂ ਦੇ ਸਹੁਰਿਆਂ ਨੇ ਸਾਨੂੰ ਦੱਸ ਦਿੱਤਾ ਜੀ ਕਿ ਉਹਨਾਂ ਦੀ ਡੈੱਡ ਹੋ ਗਏ ਹੋਏ ਆ, ਠੀਕ ਆ ਜੀ। ਬੱਚਾ ਵੀ ਕਹਿੰਦੇ ਡੈੱਡ ਹੋ ਗਿਆ, ਮਦਰ ਵੀ, ਠੀਕ ਆ ਜੀ। ਸਰ, ਅਸੀਂ ਜਦੋਂ ਆਏ ਆ, ਅਸੀਂ ਫੋਟੋਆਂ ਖਿੱਚੀਆਂ ਵਾ, ਠੀਕ ਆ ਜੀ। ਇਹ ਕਹਿੰਦੇ ਕਿ ਉਹਦੀ ਬੀਪੀ ਨਾਲ ਮੌਤ ਹੋ ਗਈ ਆ ਜੀ। ਆਹ ਦੇਖੋ ਸਰ, ਫੋਟੋ ਦੇ ਵਿੱਚ ਸਾਫ਼ ਪਤਾ ਲੱਗ ਰਿਹਾ ਆ ਕਿ ਮਾਰਕੁੱਟ ਕੀਤੀ ਗਈ ਆ, ਖੂਨ ਨਿਕਲਿਆ, ਸੋਜ ਪਈ ਦੀ ਆ ਸਾਰੇ ਫੇਸ ਤੇ, ਠੀਕ ਆ ਜੀ। ਇਹ ਸਾਨੂੰ police ਵਾਲੇ ਕਹਿ ਰਹੇ ਆ ਕਿ ਤੁਸੀਂ ਕੋਈ ਗੱਲ ਨਹੀਂ, ਤੁਸੀਂ ਸਾਈਨ ਕਰੋ, ਅਸੀਂ ਪੋਸਟਮਾਰਟਮ ਕਰਾ ਕੇ ਬਾਅਦ ਵਿੱਚ ਮਹੀਨੇ ਬਾਅਦ ਆਵੇ ਰਿਪੋਰਟ, ਕਦੀ 2 ਮਹੀਨੇ ਬਾਅਦ ਆਵੇ, ਕਹਿੰਦੇ ਫਿਰ ਅਸੀਂ ਕਹਿੰਦੇ ਕੋਈ ਕਾਰਵਾਈ ਕਰਾਂਗੇ, ਠੀਕ ਆ ਜੀ। ਇਹ ਕੋਈ ਕਾਰਵਾਈ ਵੀ ਨਹੀਂ ਕਰ ਰਹੇ, ਇਹਨਾਂ ਨੂੰ ਪੈਸੇ ਚੜੇ ਹੋਏ ਆ ਤੇ ਅਸੀਂ ਇਹੀ ਚਾਹੁੰਦੇ ਆ ਕਿ ਸਾਡੀ ਕਾਰਵਾਈ ਸੁਣਵਾਈ ਕੀਤੀ ਜਾਵੇ ਸਰ।
ਹਾਂਜੀ ਮੈਮ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਪੂਜਾ।
ਮੈਡਮ, ਲੜਕੀ ਦੀ death ਹੋਈ ਹੈ, ਕੀ ਲੱਗਦੀ ਹੈ ਜੀ ਤੁਹਾਡੇ?
ਮੇਰੀ ਭਤੀਜੀ ਹੈ, ਮੇਰੀ ਭਾਬੀ ਜੀ ਹੈ।
ਅੱਛਾ ਜੀ, ਕੀ ਗੱਲਬਾਤ ਹੋਈ ਹੈ ਸਾਰੀ ਜੀ?
ਗੱਲਬਾਤ ਤਾਂ ਸਰ ਬਿਮਾਰ ਇਹੀ ਦੱਸਿਆ ਕਿ ਕੁੜੀ ਥੋੜੀ ਢਿੱਲੀ ਆ, ਕਿਸੇ ਡਿਸਪੈਂਸਰੀ 'ਚ ਲੈ ਕੇ ਬੈਠੇ ਸੀਗੇ। ਇਹਨਾਂ ਨੂੰ ਫੋਨ ਕੀਤਾ ਵੀ ਕੁੜੀ ਢਿੱਲੀ ਆ, ਇਹ ਤੁਰ ਪਏ। ਇੱਥੇ ਆ ਕੇ ਇਹਨਾਂ ਨੂੰ ਪਤਾ ਲੱਗਿਆ ਕਿ ਕੁੜੀ ਦੀ death ਹੋ ਗਈ। ਅੱਧੇ ਪੌਣੇ ਘੰਟੇ ਬਾਅਦ ਹੀ ਪਤਾ ਲੱਗ ਗਿਆ ਕਿ ਕੁੜੀ ਦੀ death ਹੋ ਗਈ। ਸਾਡੇ ਉੱਥੇ ਰੋਲਾ ਪੈ ਗਿਆ। ਮੈਂ ਇਦਾਂ ਹੀ ਆਈ ਤੇ ਮੈਂ ਇਹਨਾਂ ਨੂੰ ਪੁੱਛਿਆ, ਮੈਂ ਕਿਹਾ ਉਹ ਕਹਿੰਦੇ ਵੀ ਉਧਰ ਭਾਬੀ ਦੇ ਇਦਾਂ ਹੋਇਆ। ਸਾਰੇ ਮੁੰਡੇ, ਜਿਹੜੇ ਮੁੰਡਾ ਨਾਲ ਆਇਆ ਸੀ, ਉਹ ਕਹਿੰਦਾ ਦੀਦੀ ਉਹਦੇ ਤਾਂ ਮੂੰਹ ਤੇ ਸੱਟਾਂ ਲੱਗੀਆਂ ਹੋਈਆਂ। ਜਿਹੜਾ ਬੱਚਾ ਨਾਲ ਲੈ ਕੇ ਆਇਆ ਨਾ ਐਕਟਿਵਾ ਤੇ, ਉਹਨੇ ਦੱਸਿਆ ਕਿ ਉਹਦੇ ਮੂੰਹ ਤੇ ਦੀਦੀ ਸੱਟਾਂ ਲੱਗੀਆਂ ਹੋਈਆਂ। ਸਰ, ਡਿਲੀਵਰੀ ਦੇ ਟਾਈਮ ਤੇ ਸੱਟਾਂ ਦੇ ਨਿਸ਼ਾਨ ਕਿੱਦਾਂ ਉਹਦੇ ਫੇਸ ਤੇ ਆ ਗਏ? ਅੱਖ ਤੇ ਟੱਕ ਆ, ਇਹ ਮੱਥੇ ਦੇ ਉੱਤੇ ਰੋਬੜ ਆਇਆ, ਐਡਾ ਮੂੰਹ ਫੁੱਲ ਕੇ ਹੋਇਆ ਹੋਇਆ, ਠੀਕ ਆ। ਹੱਥ ਪੈਰ ਉਹਦੇ ਨੀਲੇ ਆ, ਤੁਸੀਂ ਹੁਣ ਵੀ ਦੇਖ ਸਕਦੇ ਹੋ, ਪੂਰੀ ਨੀਲੀ ਆ, ਐਡ ਐਡੀਆਂ ਅੱਖਾਂ ਹੋਈਆਂ ਹੋਈਆਂ। ਉਹ ਬੀਪੀ ਵਧਣ ਦੇ ਨਾਲ ਥੋੜੀ ਇੰਨਾ ਜ਼ਿਆਦਾ ਹੋ ਸਕਦਾ, ਇੱਕਦਮ ਨੀਲੀ ਹੋ ਗਈ। ਹੁਣ ਦੇਖੋ ਕੀ ਇਹ ਕਰਦੇ ਆ, ਕੀ ਨਹੀਂ ਕਰਦੇ।
ਮੈਮ, police ਪ੍ਰਸ਼ਾਸਨ ਵੱਲੋਂ
ਦੋ ਕਤਲ ਕੀਤੇ ਉਹਨਾਂ ਨੇ, ਇੱਕ ਬੱਚੇ ਦਾ, ਇੱਕ ਮਾਂ ਦਾ। ਇਹ ਦੋ ਕਤਲ ਦੇ ਉਹਨਾਂ ਤੇ ਪੈਣੇ ਆ। ਅਗਰ ਜੇ ਤਾਂ ਸਾਡੀ ਇਹ ਮੰਗ ਹੈ ਕਿ ਸਾਨੂੰ ਇਨਸਾਫ ਦਿੱਤਾ ਜਾਵੇ। ਉਹਦੇ ਆਦਮੀ ਨਹੀਂ ਸਿਰ ਦੇ ਉੱਤੇ ਆ ਫੁੱਲ ਪਰ ਬੱਚੇ ਦੇ ਟਾਈਮ ਕੱਢਣ ਦੇ ਉਹ ਆ ਕੁੜੀ ਮਾੜਾ ਮੋਟਾ ਦਾ ਦੁੱਖ ਸੁੱਖ ਦੇਖਦੀ ਸੀ, ਉਹ ਵੀ ਖੋਹ ਲਈ ਇਹਨਾਂ ਨੇ। ਆ ਆ ਛੋਟਾ ਭਰਾ ਉਹਦਾ, ਇਹ ਬੱਚਾ ਆਪਣੀ ਮਾਂ ਦਾ ਬੋਝ ਚੱਕ ਲੂਗਾ?
ਮੈਮ, ਹੁਣ police ਵੱਲੋਂ ਉਚਿਤ ਕਾਰਵਾਈ ਕੀਤੀ ਜਾ ਰਹੀ ਹੈ ਜੀ?
ਉਹ ਵੀ ਇਨਸਾਫ ਇਹੀ ਕਰ ਰਹੇ ਆ ਕਿ ਕੋਈ ਨਹੀਂ, ਤੁਸੀਂ ਡੈੱਡ ਬੋਡੀ ਲੈ ਜਾਓ ਤੇ ਮਹੀਨੇ ਬਾਅਦ ਦੇਖਾਂਗੇ ਕੀ ਕਰਨਾ। ਮਹੀਨੇ ਬਾਅਦ ਕੌਣ ਦੇਖਦਾ ਸਰ? ਅਸੀਂ ਮਹੱਲੇ 'ਚ ਨਹੀਂ ਰਹਿੰਦੇ, ਦੁਨੀਆ ਨਹੀਂ ਦੇਖੀ ਅਸੀਂ?
ਇੰਨੀ ਦੇਰ ਦੇ ਵਿੱਚ ਇਹ ਅੱਗੇ ਪਿੱਛੇ ਹੋ ਜਾਂਦੇ।
ਕੱਲ ਦੀ death ਹੋਈ ਹੋਵੇ, ਅੱਜ ਤੱਕ ਅਸੀਂ ਧੱਕੇ ਖਾ ਰਹੇ ਹਾਂ। ਹੁਣ ਕਹਿੰਦੇ ਜੀ ਕੋਈ ਨਹੀਂ, ਤੁਸੀਂ ਡੈੱਡ ਬੋਡੀ ਲੈ ਜਾਓ, ਜਾ ਕੇ ਸੰਸਕਾਰ ਕਰ ਦਿਓ, ਕੋਈ ਗੱਲ ਨਹੀਂ।
ਨਾਲੇ ਮੌਕੇ ਤੇ ਇੱਥੇ ਆਏ ਵੀ ਨਹੀਂ ਆ, ਕੋਈ ਨਹੀਂ ਆਇਆ।
ਕੀ ਨਾਮ ਹੈ ਜੀ ਤੁਹਾਡਾ ਤੇ ਕੀ ਗੱਲਬਾਤ ਹੋਈ ਹੈ ਸਾਰੀ?
ਮੇਰਾ ਨਾਮ ਸ਼ੇਖਰ ਹੈ ਜੀ। ਭਾਜੀ, ਅਸੀਂ ਜਲੰਧਰ ਤੋਂ ਆਏ ਹਾਂ। ਸਾਡੀ ਭੈਣ ਵਿਆਹੀ ਹੋਈ ਸੀਗੀ ਇੱਥੇ ਹੁਸ਼ਿਆਰਪੁਰ ਲਾਚੋਵਾਲ, ਤੇ ਸਾਨੂੰ ਕੱਲ੍ਹ ਫੋਨ ਆਇਆ ਸੀਗਾ ਕਿ ਕੁੜੀ ਠੀਕ ਨਹੀਂ ਗੀ, ਡਿਲੀਵਰੀ ਸੀਗੀ ਉਹਦੀ ਹੋਣ ਵਾਲੀ ਹੈ ਨਾ, ਤੇ ਅਸੀਂ ਇੱਥੇ ਆਏ ਆ। ਸਾਨੂੰ ਇਹ ਦੱਸਿਆ ਗਿਆ ਹੈਗਾ ਕਿ ਕੁੜੀ ਠੀਕ ਨਹੀਂ ਗੀ, ਥੋੜ੍ਹੀ ਜਿਹੀ ਢਿੱਲੀ ਆ। ਚਲੋ ਡਿਲੀਵਰੀ case ਆ ਨਾ, ਬੰਦਾ ਢਿੱਲੀ ਤਾਂ ਢਿੱਲਾ ਮੱਠਾ ਤਾਂ ਹੁੰਦਾ ਹੀ ਆ। ਜਦੋਂ ਅਸੀਂ ਇੱਥੇ ਆਏ ਆ ਤਾਂ ਆਣ ਕੇ ਸਾਨੂੰ ਇਹਨਾਂ ਦੇ ਵੀ ਘਰ ਦੇ ਬੈਠੇ ਪਏ ਸੀਗੇ ਮੁੰਡੇ ਵਾਲੇ ਦੇ, ਕਿ ਅੰਦਰ ਗਏ ਆ ਡਾਕਟਰ ਸਾਹਿਬ ਕੋਲ, ਡਾਕਟਰ ਸਾਹਿਬ ਕਹਿੰਦੇ ਕੁੜੀ ਸਾਡੇ ਕੋਲ ਡੈੱਡ ਆਈ ਆ। ਇੱਥੇ ਦੋ ਹੋਸਪਿਟਲਾਂ 'ਚ ਲਗਾਏ ਆ ਇਹ। ਪਹਿਲਾਂ ਪਹਿਲਾਂ ਜਿੱਥੇ ਲੈ ਕੇ ਗਏ ਆ, ਉਹ hospital ਵਾਲਿਆਂ ਨੇ ਇਲਾਜ ਕੀਤਾ ਥੋੜ੍ਹਾ ਬਹੁਤਾ ਉਹਨਾਂ ਨੇ, ਉਹ ਉੱਥੇ ਵੀ ਉੱਥੇ ਡੈੱਡ ਹੋ ਗਈ। ਉਹ ਜਿਹੜਾ ਦੂਜੇ hospital ਲੈ ਕੇ ਗਏ, ਉਹ ਡਾਕਟਰ ਕਹਿੰਦਾ ਸਾਡੇ ਕੋਲ ਕੁੜੀ death ਹੋਈ ਹੋਈ ਆਈ ਆ। ਠੀਕ ਹੈ ਜੀ। ਤਾਂ ਹੁਣ ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ, ਸਾਨੂੰ ਇਹ ਡਾਊਟ ਆ ਕਿ ਇਹਨਾਂ ਨੇ ਕੁੜੀ ਦੇ ਸੱਟ ਮਾਰ ਕੇ ਜਾਂ ਕਿੱਦਾਂ ਵੀ ਆ।
ਬਣਦੀ ਕਾਰਵਾਈ ਕੀਤੀ ਜਾਵੇ ਬਸ।
ਠੀਕ ਹੈ ਜੀ।
ਤੇ ਭਾਜੀ, ਹੁਣ police ਪ੍ਰਸ਼ਾਸਨ ਵੱਲੋਂ ਕਿਸ ਤਰ੍ਹਾਂ ਉਚਿਤ ਕਾਰਵਾਈ ਕੀਤੀ ਜਾ ਰਹੀ ਹੈ ਜੀ?
ਨਹੀਂ ਭਾਜੀ, police ਪ੍ਰਸ਼ਾਸਨ ਸਾਡੀ ਇਹ ਹੀ ਆ, ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ।
ਹਜੇ ਤਾਂ ਕੋਈ ਸੁਣਵਾਈ ਨਹੀਂ
police ਪ੍ਰਸ਼ਾਸਨ ਸਾਨੂੰ ਇਹ ਕਹਿ ਰਿਹਾ ਆ ਕਿ ਤੁਸੀਂ ਪੋਸਟਮਾਰਟਮ ਦੀ ਰਿਪੋਰਟ ਤੋਂ ਬਾਅਦ ਕਾਰਵਾਈ ਕੀਤੀ ਜਾਊਗੀ।
ਕਾਰਵਾਈ।
ਸਾਡੀ ਇਹ ਮੰਗ ਆ ਕਿ ਉਹਨਾਂ ਦੇ ਉੱਤੇ ਕਾਰਵਾਈ ਕੀਤੀ ਜਾਵੇ, ਫਿਰ ਅਸੀਂ ਕੁੜੀ ਦਾ ਸੰਸਕਾਰ ਕਰਾਂਗੇ।
ਸਰ, ਇਹ ਅੱਜ ਵਿਰੋਧ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ ਥਾਣਾ ਸਿਟੀ ਬਾਹਰ, ਕੀ ਕਾਰਨ ਹੈ ਜੀ ਇਸ ਦਾ?
ਸਰ, ਕੱਲ੍ਹ ਇੱਕ ਨਾ ਸਾਨੂੰ ਇਨਫੋਰਮੇਸ਼ਨ ਆਈ ਸੀ ਆਪਣੇ ਨਾਰਦ hospital ਤੋਂ ਵੀ ਕਿਸੇ ਪ੍ਰੈਗਨੈਂਟ ਲੇਡੀਜ਼ ਦੀ death ਹੋ ਗਈ ਹੈ ਤੇ ਡਿਸ਼ੂ ਨਾਮ ਸੀ ਉਹਦਾ, ਤੇ ਸਾਡੇ ਆਈਓ ਸਾਹਿਬ ਮੌਕੇ ਤੇ ਗਏ ਸੀ ਕਾਰਵਾਈ। ਉਸ ਤੋਂ ਬਾਅਦ ਪੁੱਛਗਿੱਛ ਤੇ ਪਤਾ ਲੱਗਾ ਵੀ ਪਹਿਲਾਂ ਉਹ ਲੜਕੀ ਜਲੰਧਰ ਦੀ ਬੇਸਿਕਲੀ, ਵਿਆਹੀ ਲਾਚੋਵਾਲ ਹੈ, ਤੇ ਉਹਨੂੰ ਉਹਦੇ ਸਹੁਰਾ ਪਰਿਵਾਰ, ਉਹਦੀ ਡਿਲੀਵਰੀ ਹੋਣ ਵਾਲੀ ਸੀ ਸ਼ਾਇਦ ਵਿਦਇਨ ਇੱਕ ਜਾਂ 2 ਦਿਨ ਦੇ ਵਿੱਚ, ਤੇ ਉਹਨੂੰ ਚਰਨ ਕਮਲ ਲੈ ਕੇ ਆਏ ਤੇ ਉੱਥੇ ਉਹਨਾਂ ਦੀ ਹਾਲਤ ਕੁਝ ਕ੍ਰਿਟੀਕਲ ਦੇਖ ਕੇ ਡਾਕਟਰ ਚਰਨ ਕਮਲ ਜਿਹੜੇ ਡਾਕਟਰ ਸਾਹਿਬ ਸੀ, ਉਹਨਾਂ ਨੇ ਰੈਫਰ ਕਰ ਦਿੱਤਾ ਨਾਰਦ hospital ਨੂੰ। ਜਦੋਂ ਨਾਰਦ hospital ਪਹੁੰਚੇ ਤਾਂ ਉਹਨਾਂ ਨੇ ਮਤਲਬ ਰਿਪੋਰਟ ਕੀਤੀ ਵੀ ਇਹ ਬ੍ਰੌਟ ਡੈਡ ਹੈ, ਯਾਨੀ ਕਿ ਇਹ ਮਤਲਬ ਮ੍ਰਿਤਕ ਹਾਲਤ ਵਿੱਚ ਨਾਰਦ hospital ਲਿਆਏ ਗਏ ਆ। ਤੇ ਜਿਹਦੇ ਸੰਬੰਧ ਵਿੱਚ ਅੱਜ ਉਹਨਾਂ ਦਾ ਪਰਿਵਾਰਕ ਮੈਂਬਰਾਂ ਦਾ ਇਹ ਕਹਿਣਾ ਸੀਗਾ ਵੀ ਕੁਛ ਜਿੱਦਾਂ ਵੀ ਸੱਟ ਚੋਟ ਲੱਗੀ ਲੱਗਦੀ ਸੀ, ਕਿਉਂਕਿ ਦੇਖਣ ਤੇ ਇਹ ਪਾਇਆ ਗਿਆ ਸੀਗਾ ਵੀ ਲੜਕੀ ਦੇ ਨੱਕ, ਕੰਨ ਚੋਂ ਜਾਂ ਆਈਜ਼ ਚੋਂ ਨਾ ਬਲੱਡ ਸੀ, ਜਿਸ ਤਰ੍ਹਾਂ ਦੀ ਕੁਛ ਲੱਗ ਰਿਹਾ ਵੀ ਬ੍ਰੇਨ ਹੈਮਰੇਜ ਟਾਈਪ ਦਾ ਕੁਛ ਅਟੈਕ ਹੋਇਆ ਹੋਇਆ। ਤੇ ਬਾਕੀ ਜਿਹੜੀ ਵੀ ਕੋਈ ਅਗਲੀ ਰਿਪੋਰਟ ਹੈ, ਮਤਲਬ ਪੋਸਟਮਾਰਟਮ ਤੋਂ ਬਾਅਦ ਦੀ ਰਿਪੋਰਟ ਹੈ, ਤੇ ਅਸੀਂ ਫਿਲਹਾਲ 174 ਦੀ ਕਾਰਵਾਈ ਕਰ ਰਹੇ ਹਾਂ। ਉਸ ਤੋਂ ਬਾਅਦ ਜੋ ਵੀ ਪੋਸਟਮਾਰਟਮ ਦੇ ਵਿੱਚ ਰਿਪੋਰਟ ਆਏਗੀ, ਉਹਦੇ ਮੁਤਾਬਕ ਬਣਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ।